News, views, voices of the global Indian community. India Abroad.
Gurdwara Sikh centre of Virginia ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਅਤੇ 40 ਮੁਕਤਿਆਂ ਦੀ ਯਾਦ ਨੂੰ ਸਮਰਪਿਤ ਕੀਰਤਨ ਦਰਬਾਰ ਕਰਵਾਇਆ ਗਿਆ, ਜਿਸ ਵਿੱਚ ਭਾਈ ਸਰਵਣ ਸਿੰਘ ਜੀ ਸਾਬਕਾ ਹਜ਼ੂਰੀ ਰਾਗੀ ਦਰਬਾਰ ਨੇ ਵੀ ਕੀਰਤਨ ਦੀ ਹਾਜ਼ਰੀ ਭਰੀ। ਇਸ ਮੌਕੇ ਵੱਡੀ ਗਿਣਤੀ 'ਚ ਸੰਗਤ ਨੇ ਪਹੁੰਚ ਕੇ ਆਪਣੀ ਸ਼ਰਧਾ ਦਾ ਪ੍ਰਗਟਾਵਾ ਕੀਤਾ। ਗੁਰੂ ਕਾ ਲੰਗਰ ਅਟੂਟ ਵਰਤਾਇਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੱਖ ਸੈਂਟਰ ਵਰਜੀਨੀਆ ਵਿਖੇ ਕੈਨੇਡਾ ਤੋਂ ਉਚੇਚੇ ਤੌਰ ਤੇ ਭਾਈ ਸਾਹਿਬ ਭਾਈ ਸਰਵਣ ਸਿੰਘ ਜੀ ਪਹੁੰਚੇ ਹਨ, ਜਿਨ੍ਹਾਂ ਦਾ ਨਾਮ Guinness Book of World Record ਦੇ ਵਿੱਚ ਸ਼ਾਮਲ ਹੈ। ਉਹਨਾਂ ਦਾ ਜਦੋਂ ਜਿਹੜਾ ਦਾੜਾ ਹੈ ਉਹ 7 ਫੁੱਟ ਤੇ 8 ਇੰਚ ਸੀ ਜਦੋਂ ਗਿਨੀਜ਼ ਬੁੱਕ ਦੇ ਵਿੱਚ ਉਹਨਾਂ ਦਾ ਨਾਮ ਦਰਜ ਹੋਇਆ, ਤੇ ਅੱਜ ਗੁਰੂ ਦੀ ਕਿਰਪਾ ਨਾਲ ਉਹ ਦਾੜਾ ਸਾਹਿਬ 8 ਫੁੱਟ ਤੇ 3 ਇੰਚ ਹੋ ਚੁੱਕੇ ਆ। ਸੋ ਹੁਣ ਮੈਂ ਬੇਨਤੀ ਕਰਾਂਗਾ ਭਾਈ ਸਾਹਿਬ ਭਾਈ ਸਰਵਣ ਸਿੰਘ ਜੀ ਨੂੰ ਕਿ ਉਹ ਵੀ ਆਪਣੇ ਕੁਝ ਕੁ ਵਿਚਾਰ ਜ਼ਰੂਰ ਸਾਂਝੇ ਕਰਨ। ਭਾਈ ਸਰਵਣ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਆਪ ਨੂੰ ਬਹੁਤ ਹੀ ਭਾਗਸ਼ਾਲੀ ਸਮਝਦਾ ਹਾਂ ਜੋ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਦੀ ਬਖਸ਼ੀ ਹੋਈ ਹੈ ਸਿੱਖੀ ਦੀ ਸ਼ਾਨ, ਇਹ ਕੇਸਾਂ ਦਾ ਨਿਸ਼ਾਨ ਜੋ ਹੈ, ਦਾੜੇ ਦੀ ਦਾਤ ਸਤਿਗੁਰੂ ਨੇ ਸਭ ਤੋਂ ਲੰਬੇ ਦਾੜੇ ਦੀ ਦਾਤ ਦਾਸ ਦੀ ਝੋਲੀ ਪਾਈ ਹੈ। ਜਦ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਹ ਰਿਕਾਰਡ ਬਖਸ਼ਿਸ਼ ਕੀਤਾ ਹੈ, ਦਾਸ ਦਾ ਫਰਜ਼ ਬਣ ਜਾਂਦਾ ਹੈ ਕਿ ਸੰਗਤਾਂ ਦੀ ਸੇਵਾ ਹੋਰ ਤਨ ਮਨ ਧਨ ਦੇ ਨਾਲ ਕਰਨ ਦਾ, ਕਿਉਂਕਿ ਦਾਸ ਨੂੰ ਸ਼ੁਰੂ ਤੋਂ ਸੁਭਾਗ ਹੈ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਵਿਖੇ, ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਹਜ਼ੂਰੀ ਰਾਗੀ ਵਜੋਂ ਕੀਰਤਨ ਕਰਦੇ ਸੀ। ਉਸ ਤੋਂ ਬਾਅਦ ਇੱਧਰ ਕੈਨੇਡਾ ਆਏ ਅਤੇ ਜਦੋਂ ਤੋਂ ਰਿਕਾਰਡ ਬਣਿਆ ਹੈ ਥਾਂ ਥਾਂ ਪਰ ਜਾ ਕਰਕੇ ਸਾਰੇ ਅਮਰੀਕਾ, ਕੈਨੇਡਾ ਅਤੇ ਇੰਗਲੈਂਡ, ਯੂਰਪ ਵਿੱਚ ਅਤੇ India ਵਿੱਚ ਸਾਰੇ ਹੀ ਤਕਰੀਬਨ ਸੂਬਿਆਂ ਵਿੱਚ ਜਾ ਕਰਕੇ ਸੰਗਤਾਂ ਦੇ ਚਰਨ ਪਰਸਦਾ ਹਾਂ ਅਤੇ ਨਾਲ ਨਾਲ ਜੋ ਸਤਿਗੁਰੂ ਸੱਚੇ ਪਾਤਸ਼ਾਹ ਦਾ ਸਿੱਖੀ ਦਾ ਸੰਦੇਸ਼ ਹੈ ਉਹ ਆਪਣਾ ਸਰਵਣ ਕਰਵਾਉਂਦਾ ਹਾਂ ਅਤੇ ਬੇਨਤੀ ਕਰਦਾ ਹਾਂ ਕਿ ਗੁਰੂ ਸਾਹਿਬ ਨੇ ਸਾਨੂੰ ਇਹ ਕਿਹਾ ਸੀ ਕਿ ਇਹ ਮੋਰ ਆਗਿਆ ਸੁਣੋ ਹੇ ਪਿਆਰੇ, ਬਿਨਾਂ ਤੇਗ ਕੇਸੰਗ ਦੇਵੋ ਨਾ ਦੀਦਾਰੇ। ਬਿਨਾਂ ਸ਼ਸਤਰਾਂ ਤੋਂ, ਬਿਨਾਂ ਕੇਸਾਂ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਮੈਨੂੰ ਤੇਰੇ ਦੀਦਾਰ ਨਹੀਂ ਚਾਹੀਦੇ। ਸੋ ਆਪਾਂ ਕੇਸਾਧਾਰੀ ਹੋਈਏ, ਗੁਰੂ ਕੀ ਰਹਿਤ ਬਹਿਤ ਵਿੱਚ ਪਰਪੱਕ ਹੋਈਏ ਤਾਂ ਕਿ ਸਤਿਗੁਰੂ ਸੱਚੇ ਪਾਤਸ਼ਾਹ ਦੀਆਂ ਅਸੀਂ ਖੁਸ਼ੀਆਂ ਪ੍ਰਾਪਤ ਕਰ ਸਕੀਏ। ਇਹ ਵਰਜੀਨੀਆ ਦੀ ਸਮੂਹ ਸੰਗਤ ਦਾ, ਸਿੱਖ ਸੈਂਟਰ ਦੀ ਇਸ ਸੰਗਤ ਦਾ, ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਦੇ ਸਹਿਯੋਗ ਨਾਲ ਇਹਨਾਂ ਸੰਗਤਾਂ ਦੇ ਇਸ ਇਲਾਕੇ ਵਿੱਚ ਪਹਿਲੀ ਵਾਰ ਮੈਂ ਆਇਆ ਹਾਂ, ਪਰ ਬਹੁਤ ਮਨ ਖੁਸ਼ ਹੋਇਆ ਹੈ। ਬੜੀ ਪਿਆਰ ਵਾਲੀ, ਸਤਿਕਾਰ ਵਾਲੀ ਸੰਗਤ ਹੈ। ਗੁਰੂ ਸਾਹਿਬ ਰਹਿਮਤ ਕਰਨ ਇਸ ਅਸਥਾਨ ਨੂੰ, ਇਸ ਗੁਰਦੁਆਰਾ ਸਾਹਿਬ ਨੂੰ ਤੇ ਸੰਗਤ ਨੂੰ ਹੋਰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਦਾਸ ਲਈ ਅਰਦਾਸ ਕਰਨੀ ਕਿ ਇਹ ਜੋ ਸਿੱਖੀ ਦੀ ਦਾਤ ਬਖਸ਼ਿਸ਼ ਕੀਤੀ ਹੈ ਇਸੇ ਤਰ੍ਹਾਂ ਸਿੱਖ ਕੇਸਾਂ ਸਵਾਸਾਂ ਸੰਗ ਨਿਭੇ ਅਤੇ ਨਾਲ ਨਾਲ ਸੰਗਤਾਂ ਨੂੰ ਜੋ ਸੰਦੇਸ਼ ਹੈ ਗੁਰੂ ਕੀ ਸਿੱਖੀ ਦਾ ਹੋਰ ਪਰਪੱਕ ਤੌਰ ਤੇ ਜਾਵੇ। ਸਤਿਗੁਰੂ ਰਹਿਮਤ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੇਸੰਗ ਦੇਵੋ ਨ ਦੀਦਾਰੇ। ਬਿਨਾ ਕੇਸੰਗ ਨਰੰਗ ਭੇਟ ਜਾਨੋ ਗਹਿ ਕਾਨ ਤਾ ਕੈ ਕਿਤੈ।